ਇਸ ਹਮਲੇ ਤੋਂ ਬਾਅਦ ਇੱਕ ਵੱਜ ਕੇ ਅਠਾਈ ਮਿੰਟ ਸੱਤ ਅਤੇ ਅਪ੍ਰੈਲ ਅੱਠ ਅਪ੍ਰੈਲ ਦੀ ਦਰਮਿਆਨੀ ਰਾਤ ਮੈਨੂੰ ਆਪਣੇ ਈਮੇਲ ਉੱਤੇ ਇੱਕ ਸੁਨੇਹਾ ਮਿਲਦਾ ਹੈ, ਇੱਕ ਮੈਸੇਜ ਮਿਲਦਾ ਹੈ ਤੇ ਇਸ ਤੋਂ ਚਾਰ ਘੰਟੇ ਬਾਅਦ ਇੱਕ ਹੋਰ ਈਮੇਲ, ਜੋ ਕਿ ਇਸੇ ਈਮੇਲ ਨੂੰ ਵਿੱਚ ਕਾਪੀ ਕਰਕੇ ਉਸ ਨੂੰ ਫਾਰਵਰਡ ਕਰਕੇ ਭੇਜੀ ਗਈ ਸੀ। ਉਸ ਈਮੇਲ ਦੇ ਵਿੱਚ ਦਾਅਵਾ ਕੀਤਾ ਖਾਲਿਸਤਾਨ ਆਰਮਡ ਫੋਰਸ ਨੇ ਜ਼ਿੰਮੇਵਾਰੀ ਚੁੱਕੀ ਗਈ ਮਨੋਰੰਜਨ ਕਾਲੀਆ ਦੇ ਘਰ ਉੱਤੇ ਸਿੱਟੇ ਗਏ ਉਸ ਗ੍ਰੇਨੇਡ ਦੀ। ਖਾਲਿਸਤਾਨ ਆਰਮਡ ਫੋਰਸ ਦੇ ਜਿਸ ਕਾਰਕੂਨ ਵੱਲੋਂ ਇਹ ਈਮੇਲ ਭੇਜੀ ਗਈ, ਉਸ ਨੇ ਇਸ ਈਮੇਲ ਦੇ ਵਿੱਚ ਆਪਣੇ ਆਪ ਨੂੰ ਜੁਝਾਰ ਸਿੰਘ ਆਜ਼ਾਦ ਦੇ ਰੂਪ ਵਿੱਚ ਆਇਡੈਂਟੀਫਾਈ ਕਰਵਾਇਆ। ਦੋ ਅਲੱਗ-ਅਲੱਗ ਈਮੇਲ ਜੋ ਕਿ ਮੈਨੂੰ ਪ੍ਰਾਪਤ ਹੋਈਆਂ ਹਮਲੇ ਹੋਣ ਤੋਂ ਕੁਝ ਮਿੰਟ ਬਾਅਦ ਅਤੇ ਤਕਰੀਬਨ ਚਾਰ ਘੰਟੇ ਬਾਅਦ। ਤੇ ਇਸੇ ਦੌਰਾਨ ਸੋਸ਼ਲ ਮੀਡੀਆ ਉੱਤੇ, ਫੇਸਬੁੱਕ ਅਤੇ ਟਿਕਟੌਕ ਉੱਤੇ, ਕਿਉਂਕਿ ਟਿਕਟੌਕ ਭਾਰਤ ਦੇ ਵਿੱਚ ਉਪਲਬਧ ਨਹੀਂ ਹੈ, ਸੋ ਫੇਸਬੁੱਕ ਅਤੇ ਕੁਝ ਹੋਰ ਸੋਸ਼ਲ ਮੀਡੀਆ ਪਲੇਟਫਾਰਮ ਉੱਤੇ ਇੱਕ ਹੋਰ ਜਥੇਬੰਦੀ ਪੰਜਾਬ ਸੋਵਰਨਟੀ ਅਲਾਈਅੰਸ, ਯਾਨੀ ਕਿ ਪੰਜਾਬ ਖੁਦ ਮੁਖਤਿਆਰੀ ਗੱਠਜੋੜ ਦੇ ਸੁੱਖਾ ਸੰਧੂ ਅਤੇ ਜੱਸਾ ਸਿੰਘ ਨਾਂ ਦੇ ਦੋ ਵਿਅਕਤੀਆਂ ਵੱਲੋਂ ਜ਼ਿੰਮੇਵਾਰੀਆਂ ਚੁੱਕੀਆਂ ਗਈਆਂ। ਪੰਜਾਬ ਸੋਵਰਨਟੀ ਅਲਾਈਅੰਸ ਇੱਕ ਅਜਿਹੀ ਜਥੇਬੰਦੀ ਜਿਸ ਦਾ ਨਾਂ ਤੱਕ ਨਹੀਂ ਸੁਣਿਆ ਗਿਆ, ਤੇ ਜਿਹੜੀ ਮੈਂ ਫੇਸਬੁੱਕ ਦਾ ਉਹਨਾਂ ਦਾ ਅਕਾਊਂਟ ਐਗਜ਼ਾਮਿਨ ਕੀਤਾ, ਉਹ ਕੁਝ ਹੀ ਘੰਟੇ ਬਣਾਇਆ ਹੀ ਇਸੇ ਮਕਸਦ ਲਈ ਸੀ ਕਿ ਇੱਕ ਵਾਰਦਾਤ ਹੋਵੇ, ਉਸ ਦੀ ਜ਼ਿੰਮੇਵਾਰੀ ਚੁੱਕੀ ਜਾਵੇ। ਇਸ ਅਲਾਈਅੰਸ ਦਾ ਇੱਕ ਲੋਗੋ ਵੀ ਦਰਸਾਇਆ ਗਿਆ ਹੈ। ਇਸ ਦੇ ਵਿੱਚ ਕੁਝ ਲੋਕਾਂ ਨੂੰ ਟੈਗ ਵੀ ਕੀਤਾ ਗਿਆ ਹੈ, ਕਈ ਅਦਾਰਿਆਂ ਨੂੰ, ਮੀਡੀਆ ਅਦਾਰਿਆਂ ਨੂੰ ਇਸ ਪੋਸਟ ਦੇ ਵਿੱਚ ਟੈਗ ਕੀਤਾ ਗਿਆ ਹੈ। ਇਸ ਵਿੱਚ ਸੁੱਖਾ ਸੰਧੂ ਅਤੇ ਜੱਸਾ ਸਿੰਘ ਨੇ ਇਸ ਵਾਰਦਾਤ ਦੀ ਜ਼ਿੰਮੇਵਾਰੀ ਲਈ।